ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚੱਲ ਰਿਹਾ ਲੜੀਵਾਰ ਪ੍ਰਸੰਗ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਧਿਆਇ ਛੇਵੇਂ ਵਿੱਚ ਅੱਜ ਆਪਾਂ ਗੁਰੂ ਸਾਹਿਬ ਜੀ ਦੀ ਜਨੇਊ ਸੰਸਕਾਰ ਦਾ ਪ੍ਰਸੰਗ ਸਰਵਣ ਕਰਾਂਗੇ। ਆਓ ਬੜੇ ਪ੍ਰੇਮ ਨਾਲ ਇਹ ਪ੍ਰਸੰਗ ਸਰਵਣ ਕਰੀਏ ਜੀ। ਗੁਰੂ ਨਾਨਕ ਦੇਵ ਜੀ ਖੱਤਰੀ ਕੁਲ ਵਿੱਚ ਅਵਤਾਰ ਹੋਏ ਸੀ, ਜਿਨ੍ਹਾਂ ਨੂੰ ਵੇਦੀ ਆਖਦੇ ਹਨ। ਕੁਲ ਆਖਦੇ ਹਨ ਜਾਤ ਨੂੰ। ਹਿੰਦੂਆਂ ਵਿੱਚ ਇੱਕ ਜਾਤ ਹੈ ਬ੍ਰਾਹਮਣ ਤੇ ਇੱਕ ਖੱਤਰੀ। ਇਹ ਦੋ ਜਾਤਾਂ ਉੱਚੀਆਂ ਆਖਦੇ ਆ। ਇਹਨਾਂ ਵਿੱਚ ਇੱਕ ਚਾਲ ਹੈ ਕਿ ਬਾਲ ਜਦ ਨੌ ਕੇ ਗਿਆਰਾਂ ਵਰਿਆਂ ਦਾ ਹੋ ਜਾਵੇ ਤਾਂ ਉਸ ਦੇ ਗਲ ਵਿੱਚ ਜਨੇਊ ਪਾਉਂਦੇ ਹਨ। ਹੁਣ bala pritam ਜੀ ਦੇ ਪਿਤਾ ਜੀ ਨੇ ਸੋਚਿਆ ਕਿ ਬਰਖੁਰਦਾਰ ਪੁੱਤਰ ਨੂੰ ਜਨੇਊ ਪਾਈਏ। ਜਨੇਊ ਪਾਉਣ ਵੇਲੇ ਬਹੁਤ ਰੌਣਕ ਕਰਦੇ ਸਨ। ਸਾਰੇ ਸਾਕ ਭਰਾ ਮਿੱਤਰ ਸੱਦਦੇ ਹਨ, ਚੰਗੇ ਚੰਗੇ ਭੋਜਨ ਬਣਾਉਂਦੇ ਹਨ। ਮਹਿਤਾ ਕਾਲੂ ਜੀ ਇਹ ਖੁਸ਼ੀ ਆਪਣੇ ਪੁੱਤਰ ਦੀ ਵੇਖਣੀ ਲੋਚਦੇ ਸਨ। ਸੋ ਹਰਦਿਆਲ ਪ੍ਰੋਹਿਤ ਨਾਲ ਸਲਾਹ ਕਰਕੇ ਸਾਰੀ ਤਿਆਰੀ ਕਰ ਲਈ। ਜੋ ਦਿਨ ਇਸ ਕੰਮ ਲਈ ਥਾਪਿਆ ਸੀ ਕਿ ਫਲਾਣੇ ਦਿਨ ਇਹ ਖੁਸ਼ੀਆਂ ਮਨਾਵਾਂਗੇ, ਉਸ ਦਿਨ ਪੰਡਤ ਆ ਗਿਆ। ਪੰਡਤ ਨੇ ਆ ਕੇ ਵਿਹੜੇ ਵਿੱਚ ਚੌਂਕਾ ਪਵਾ ਕੇ ਇਸ ਨੂੰ ਸੁਥਰਾ ਬਣਵਾਇਆ। ਫਿਰ ਇੱਕ ਵੱਡੀ ਚੌਂਕੀ ਡਾਹੀ, ਉਸ ਉੱਤੇ ਇੱਕ ਆਸਣ ਵਿਛਾ ਕੇ ਆਪ ਬਹਿ ਗਿਆ ਤੇ ਆਪਣੇ ਅੱਗੇ ਆਟੇ ਨਾਲ ਚੌਂਕ ਪੂਰਿਆ। ਚੌਂਕ ਪੂਰਨਾ ਭਲਾ ਕੀ ਹੁੰਦਾ ਹੈ? ਬ੍ਰਾਹਮਣ ਆਟਾ ਉਂਗਲਾਂ ਦੀ ਚੁਟਕੀ ਵਿੱਚ ਲੈ ਕੇ ਕੋਈ ਸ਼ਕਲਾਂ ਵਾਹੁੰਦਾ ਹੈ, ਇੱਕ ਅੱਖਰ ਬਣਾਉਂਦਾ ਤੇ ਅੱਖਰ ਹੁੰਦਾ ਓਮ, ਇਸ ਸ਼ਕਲ ਦਾ ਜਿਸ ਨੂੰ ਓਮ ਆਖਦੇ ਹਨ। ਇਸ ਨਾਲ ਅਸਮਾਨ ਦੇ ਨੌ ਤਾਰਿਆਂ ਦੇ ਨਿਸ਼ਾਨ ਬਣਾਉਂਦਾ। ਫਿਰ ਇੱਕ ਹੋਰ ਸ਼ਕਲ ਬਣਾਉਂਦਾ ਜਿਸ ਦਾ ਨਾਮ ਗਣੇਸ਼ ਆਖਦਾ ਹੈ। ਇਸ ਤਰ੍ਹਾਂ ਚੌਂਕ ਪੂਰ ਕੇ ਉਸਨੇ ਇਸ ਤੋਂ ਦੂਜੇ ਪਾਸੇ ਆਪਣੇ ਸਾਹਮਣੇ ਗੁਰੂ ਬਾਲਕੇ ਨੂੰ ਬਹਾਲ ਲਿੱਤਾ ਤੇ ਲੱਗਾ ਕੁਛ ਪੜ੍ਹਨ, ਜਿਸ ਨੂੰ ਮੰਤਰ ਪੜ੍ਹਨਾ ਆਖਦੇ ਹਨ। ਉਸਨੇ ਐਉਂ ਪੂਜਾ ਕੀਤੀ ਸਾਰੀਆਂ ਬਣਾਈਆਂ ਮੂਰਤਾਂ ਦੀ। ਪੰਡਤ ਤਾਂ ਪੂਜਾ ਕਰਦਾ ਪਿਆ ਸੀ ਤੇ ਨਾਨਕ ਗੁਰੂ ਜੀ ਮਿੱਠੀ ਮਿੱਠੀ ਮੁਸਕਰਾਹਟ ਵਿੱਚ ਸਨ। ਅੱਖਾਂ ਵਿੱਚ ਇੱਕ ਚਮਕ ਸੀ ਸੁਵਾਦ ਵਾਲੀ। ਐਉਂ ਪਿਆ ਜਾਪੇ ਜਿਵੇਂ ਆਪਣੇ ਆਪ ਵਿੱਚ ਫੁੱਲ ਵਾਂਗੂ ਖਿੜੇ ਹੋਏ ਹਨ, ਪਰ ਟਿਕੀ ਹੋਏ ਬੈਠੇ ਹਨ। ਪੁਰੋਹਿਤ ਹਰਦਿਆਲ ਨੇ ਹੁਣ ਹੋਰ ਮੰਤਰ ਪੜ੍ਹੇ ਤੇ ਇੱਕ ਜਨੇਊ ਚੱਕ ਕੇ ਉਸ ਪਰ ਵੀ ਮੰਤਰ ਪੜ੍ਹੇ। ਜਨੇਊ ਇੱਕ ਸੱਤ ਤਾਰਾਂ ਵਾਲੇ ਧਾਗਿਆਂ ਦਾ ਜੋ ਵੱਟੇ ਹੋਏ ਹੁੰਦੇ ਆ, ਇੱਕ ਗੋਲ ਘੇਰਾ ਜਿਹਾ ਬਣਿਆ ਹੁੰਦਾ ਵਾ ਤੇ ਐਡਾ ਵੱਡਾ ਹੁੰਦਾ ਵਾ ਕਿ ਗਲੇ ਵਿੱਚ ਪਾ ਕੇ ਬਾਂਹ ਤੋਂ ਹੇਠਾਂ ਵਾਰ ਇੱਕ ਪਾਸੇ ਕਰ ਲਓ ਤਾਂ ਪੂਰਾ ਆ ਜਾਂਦਾ ਏ। ਸੋ ਇਸ ਵੇਲੇ ਇਹ ਧਾਗੇ ਦੀਆਂ ਤਾਰਾਂ ਦੀ ਜਾਣੋ ਇੱਕ ਮਾਲਾ ਸੀ ਜੋ ਰੱਬੀ ਬਾਲਕੇ ਦੇ ਗਲ ਪਾਉਣੀ ਸੀ। ਜਦੋਂ ਪੁਰੋਹਿਤ ਇਹ ਜਨੇਊ ਚੁੱਕ ਕੇ ਆਪ ਜੀ ਦੇ ਗਲੇ ਪਾਉਣ ਲੱਗਾ ਤਾਂ ਆਪ ਜੀ ਨੇ ਹੱਥ ਉੱਚਾ ਕਰਕੇ ਰੋਕ ਕੇ ਪੁਰੋਹਿਤ ਨੂੰ ਕਿਹਾ, ਇਹ ਕੀ ਏ ਤੇ ਕਿਉਂ ਪਾਉਂਦੇ ਹੋ? ਪੁਰੋਹਿਤ ਬੋਲਿਆ, ਭਲੇ ਸੋਹਣੇ ਬਰਖੁਰਦਾਰ ਜੀ, ਇਹ ਜੱਗ ਪਵੀਤ ਹੈ, ਤੁਸੀਂ ਉੱਚ ਕੁਲ ਵੇਦੀ ਖੱਤਰੀ ਹੋ, ਇਹ ਪਹਿਰ ਕੇ ਤੁਸੀਂ ਦ੍ਰਿਜ ਹੋ ਜਾਓਗੇ, ਤੁਹਾਡਾ ਦੂਜਾ ਜਨਮ ਹੋ ਜਾਏਗਾ। ਦਵਿਜ ਲੋਕ ਉੱਚੇ ਹੁੰਦੇ ਹਨ, ਜੋ ਦਵਿਜ ਨਹੀਂ ਹਨ, ਉੱਚ ਕੁਲ ਖੱਤਰੀ ਨਹੀਂ ਹਨ, ਉਹ ਨੀਵੇਂ ਹੁੰਦੇ ਹਨ। ਨੀਵੇਂ ਹੁੰਦੇ ਹਨ? ਸੁਣ ਕੇ ਬਾਲਕ ਦੇ ਮੱਥੇ ਤੇ ਵੱਟ ਪਿਆ, ਪਰ ਫਿਰ ਖੁੱਲ੍ਹ ਗਿਆ ਤੇ ਪੁਰੋਹਿਤ ਤੋਂ ਪੁੱਛਣਾ ਕੀਤੀ, ਇਹ ਤਾਂ ਗਲੇ ਪਾਇਆ ਮੈਲਾ ਹੋ ਜਾਵੇਗਾ। ਤੇ ਫਿਰ ਬ੍ਰਾਹਮਣ ਨੇ ਕਿਹਾ, ਫਿਰ ਧੋ ਲਿਆ। ਗੁਰੂ ਜੀ ਬੋਲੇ, ਪੁਰਾਣਾ ਹੋ ਕੇ ਟੁੱਟ ਜਾਏਗਾ ਫੇਰ? ਤੇ ਫਿਰ ਬ੍ਰਾਹਮਣ ਨੇ ਉੱਤਰ ਦਿੱਤਾ, ਹੋਰ ਮੁੱਲ ਲੈ ਕੇ ਗਲੇ ਪਾ ਲਿਆ। bala pritam ਜੀ ਨੇ ਕਿਹਾ, ਐਸਾ ਜਨੇਊ ਤੁਸਾਂ ਪਾਸ ਨਹੀਂ ਹੈਗਾ ਜੋ ਨਾ ਮੈਲਾ ਹੋਵੇ ਨਾ ਟੁੱਟੇ। ਬ੍ਰਾਹਮਣ ਨੇ ਕਿਹਾ, ਮੇਰੇ ਪਾਸ ਤਾਂ ਨਹੀਂ, ਪਰ ਹੇ ਅਨੋਖੇ ਬਾਲਕ, ਜੇ ਤੇਰੇ ਕੋਲ ਹੈ ਤਾਂ ਮੈਨੂੰ ਦੱਸ, ਤੇਰੇ ਚੋਜ ਅਨੋਖੇ ਹੀ ਹੁੰਦੇ ਆ। bala pritam ਜੀ ਨੇ ਕਿਹਾ, ਕਿਸੇ ਨੂੰ ਮਾੜਾ ਨਾ ਜਾਣੋ, ਸਭਨਾਂ ਉੱਤੇ ਦਇਆ ਕਰੋ, ਇਹ ਤਾਂ ਹੋਵੇ ਕਪਾਹ, ਲਾਲਚ ਛੱਡ ਕੇ ਜੋ ਹੈ ਉਸ ਵਿੱਚ ਖੁਸ਼ ਰਹੋ। ਪੰਡਤ ਜੀ, ਜਿਸ ਨੂੰ ਤੁਸੀਂ ਸੰਤੋਖ ਆਖਦੇ ਹੋ, ਉਸ ਦਾ ਕੱਤ ਲਓ ਸੂਤ, ਉਸ ਨੂੰ ਸੱਚ ਸੱਚੋ ਸੱਚ ਦੀਆਂ ਵਟਣਾਂ ਦਿਓ ਤੇ ਸੁੱਚ ਦੀਆਂ ਪਾਓ ਗੰਢਾਂ, ਜੋ ਪਵਿੱਤਰ ਰਹੇ। ਹੈਂ? ਪੰਡਤ ਨੇ ਹੈਰਾਨੀ ਨਾਲ ਕਿਹਾ, ਹਾਂ, ਇਹ ਜਨੇਊ ਪਾਓ, ਇਹ ਨਾ ਟੁੱਟੇਗਾ ਨਾ ਮੈਲਾ ਹੋਵੇਗਾ। ਫਿਰ ਪੰਡਤ ਜੀ, ਜੇ ਤੁਸੀਂ ਮੇਰੇ ਪਰਮੇਸ਼ਰ ਦੇ ਘਰ ਵਿੱਚ ਜਨੇਊ ਸਣੇ ਜਾਣਾ ਚਾਹੁੰਦੇ ਹੋ ਤਾਂ ਨਾਲ ਉਸ ਮੇਰੇ ਰੱਬ ਦੀਆਂ ਸਿਫਤਾਂ ਕਰੋ। ਆਖੋ ਉਹ ਡਾਢਾ ਚੰਗਾ ਏ ਤੇ ਉਸ ਦਾ ਨਾਮ ਜੋ ਬੜਾ ਪਵਿੱਤਰ ਹੈ ਉਹ ਲਓ। ਤਦ ਉਹ ਜਨੇਊ ਜੋ ਮੈਂ ਕਿਹਾ ਹੈ ਸਿਫਤਾਂ ਸਲੋਤਾਂ ਨਾਲ ਸੱਚਾ ਜਨੇਊ ਬਣ ਜਾਵੇਗਾ ਤੇ ਪਿਆਰ ਨਾਲ ਨਾਮ ਲੈਣ ਨਾਲ ਉਹ ਜਨੇਊ ਤੇਰੀ ਪੱਤ ਰੱਬ ਦੀ ਦਰਗਾਹ ਵਿੱਚ ਬਣਾ ਦੇਵੇਗਾ। ਤੂੰ ਉੱਚੀ ਕੁਲ ਦਾ ਤੇ ਸੱਚਮੁੱਚ ਚੰਗਾ ਹੈ, ਇਹ ਗੱਲ ਰੱਬ ਮੇਰੇ ਦੇ ਦਰਬਾਰ ਵਿੱਚ ਤੈਨੂੰ ਮਿਲੇਗੀ। ਇਹ ਆਖ ਕੇ ਬਾਲਕੇ ਗੁਰੂ ਜੀ ਆਪਣੇ ਆਸਣ ਤੇ ਖੜੇ ਹੋ ਗਏ ਤੇ ਸਾਰੇ ਸਾਕਾਂ ਅੰਗਾਂ ਬ੍ਰਾਹਮਣਾਂ ਸੱਜਣਾ ਵੱਲ ਜੋ ਉਧਾਲੇ ਜੁੜੇ ਬੈਠੇ ਸਨ ਤੱਕ ਕੇ ਬੋਲੇ, ਇਹ ਕੀ ਜਨੇਊ ਪਾਉਂਦੇ ਹੋ ਜੋ ਬ੍ਰਾਹਮਣ ਸੂਤ ਤੋਂ ਵੱਟ ਲੈਂਦਾ ਹੈ, ਚੌਕੇ ਬੈਠ ਕੇ ਪਾ ਦਿੰਦਾ ਹੈ। ਇਹ ਧਾਗਾ ਪੁਰਾਣਾ ਹੋ ਕੇ ਟੁੱਟ ਪੈਂਦਾ ਹੈ, ਪੁਰੋਹਿਤ ਬੁੱਢਾ ਹੋ ਕੇ ਮਰ ਜਾਂਦਾ ਹੈ। ਕੰਨ ਵਿੱਚ ਜੋ ਕੁਛ ਪੁਰੋਹਿਤ ਆਖਦਾ ਹੈ ਉਸ ਦੀ ਸਮਝ ਨਹੀਂ ਪੈਂਦੀ, ਸੋ ਪੱਲੇ ਕੁਛ ਵੀ ਨਾ ਰਿਹਾ ਤੇ ਨਾਲ ਕੁਛ ਵੀ ਨਾ ਗਿਆ। ਫਿਰ ਪਾਉਂਦੇ ਹੋ ਜਨੇਊ ਜੋ ਉੱਚ ਕੁਲ ਬਣ ਜਾਓ। ਫਿਰ ਵੇਖੋ ਇਹ ਜਨੇਊ ਗਲ ਵਿੱਚ ਪਾ ਕੇ ਝੂਠ ਬੋਲਦੇ ਹੋ, ਚੋਰੀਆਂ ਕਰਦੇ ਹੋ, ਲੋਕਾਂ ਨਾਲ ਬੁਰਾ ਵਰਤਾਓ ਕਰਦੇ ਹੋ, ਦਗੇ ਕਮਾਉਂਦੇ ਹੋ, ਨਾ ਸੱਚੇ ਰਹਿੰਦੇ ਹੋ ਨਾ ਸੁੱਚੇ ਰਹਿੰਦੇ ਹੋ, ਮੈਲੇ ਮਾੜੇ ਮਾੜੇ ਕੰਮ ਕਰਦੇ ਹੋ। ਤੁਸੀਂ ਇਹ ਧਾਗਾ ਪਾ ਕੇ ਉੱਚ ਕਿਉਂ ਹੋਏ ਤੇ ਲੋਕ ਨੀਵੇਂ ਕਿਉਂ ਹੋਏ?
ਤੁਸੀਂ ਤਾਂ ਇਹ ਗਲੇ ਪਾ ਕੇ ਆਪਣੇ ਆਪ ਨੂੰ ਮਾੜੇ ਕੰਮਾਂ ਤੋਂ ਰੋਕਣਾ ਸੀ। ਤੁਸਾਂ ਦੇ ਹੱਥ ਕੀ ਪੈਰ ਕਿਸੇ ਨੂੰ ਦੁੱਖ ਨਾ ਦਿੰਦੇ, ਤੁਹਾਡੀਆਂ ਅੱਖਾਂ ਪਿਆਰ ਨਾਲ ਵੇਖਦੀਆਂ, ਮਿੱਠੇ ਵਾਕ ਤੁਸੀਂ ਬੋਲਦੇ ਤਾਂ ਤੁਸੀਂ ਉੱਚ ਹੁੰਦੇ, ਤਾਂ ਜਾਣਦੇ ਕਿ ਧਾਗਾ ਜ਼ੋਰ ਵਾਲਾ ਹੈ। ਦੇਖੋ ਸਾਰੇ ਵੱਡੇ ਲੋਕੋ, ਜਦੋਂ ਤੁਹਾਡੇ ਘਰੀਂ ਪੁਰੋਹਿਤ ਆ ਕੇ ਜਨੇਊ ਪਾਉਂਦੇ ਹਨ, ਕਦੇ ਤੁਸਾਂ ਉਸ ਨੂੰ ਡਿੱਠਾ ਹੈ ਕਿ ਉਹ ਜਨੇਊ ਨੂੰ ਸਫਲਾ ਕਰ ਰਿਹਾ ਹੈ ਕਿ ਅਫਲ? ਕਿਉਂਕਿ ਆਪ ਤਾਂ ਮਾੜੇ ਕੰਮਾਂ ਤੋਂ ਹਟਦਾ ਨਹੀਂ ਤੇ ਲੋਕਾਂ ਨੂੰ ਸਿੱਖਿਆ ਦਿੰਦਾ ਤੇ ਰਾਹ ਦੱਸਦਾ ਏ ਉਹ। ਜਨੇਊ ਪਾਓ ਜੋ ਮੈਂ ਦੱਸਿਆ ਹੈ, ਐ ਨਾ ਪੁਰਾਣਾ ਹੋਊ ਨਾ ਸੜੂ, ਇੱਥੇ ਸੁਖੀ ਰੱਖੂ ਅੱਗੇ ਸੁਖੀ ਕਰੂ। ਹਰਦਿਆਲ ਭਲਾ ਲੋਕ ਸੀ, ਜਨਮ ਤੋਂ ਇਸ ਬਾਲਕੇ ਨੂੰ ਪਰਮੇਸ਼ਰ ਵੱਲੋਂ ਆਇਆ ਸਮਝਦਾ ਸੀ। ਅੱਜ ਇਹ ਹੈਰਾਨ ਕਰਨ ਵਾਲਾ ਸੱਚਾ ਉਪਦੇਸ਼ ਇਸ ਨਿੱਕੀ ਉਮਰਾਂ ਵਿੱਚ ਸੁਣ ਕੇ ਕਹਿਣ ਲੱਗਾ, ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਧੁਰੋਂ ਆਇਆ ਏ, ਤੇਰੀ ਮਹਿਮਾ ਤੂੰ ਹੋ ਜਾਣਦਾ ਏ। ਹੋਰ ਸੁਣਨ ਵਾਲੇ ਵੀ ਹੱਕੇ ਬੱਕੇ ਹੈਰਾਨ ਹੋ ਗਏ ਕਿ ਇਸ ਬੱਚੇ ਦੀ ਉਮਰ ਮਸਾਂ ਗਿਆਰਾਂ ਵਰ੍ਹੇ ਦੀ ਹੋਸੀ। ਦੇਖੋ ਕੈਸੇ ਵਾਕ ਆਖੇ ਸੂ, ਹੋਵੇ ਨਾ ਤਾਂ ਇਹ ਕੋਈ ਅਵਤਾਰ ਆਇਆ ਏ ਜੋ ਲੋਕਾਂ ਨੂੰ ਸੁੱਖ ਦੇਵੇਗਾ ਤੇ ਧਰਤੀ ਦਾ ਭਾਰ ਹਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।